ਜੀ, ਅਸੀਂ ਤਾਂ ਪਹਿਲੇ ਦਿਨ ਹੀ ਮੰਗ ਕੀਤੀ ਸੀਗੀ ਕਿ ਘੱਟੋ ਘੱਟ 20,000 ਕਰੋੜ ਰੁਪਏ ਦੀ ਇੱਕ ਇਨੀਸ਼ੀਅਲ ਅਸੈਸਮੈਂਟ ਹੈ ਜਿਹੜੀ ਉਹ ਲੱਗ ਚੁੱਕੀ ਹੈ ਕਿ 20,000 ਕਰੋੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ ਹੈ। ਹੁਣ 20,000 ਕਰੋੜ ਦੇ ਵਿੱਚੋਂ ਮਹਿਜ਼ 1600 ਕਰੋੜ ਦੇਣਾ, ਇਹ ਇੱਕ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ ਜਿਹੜਾ ਉਹ ਪ੍ਰਧਾਨ ਮੰਤਰੀ ਸਾਹਿਬ ਕਰਕੇ ਗਏ ਨੇ। ਫਿਰ ਵੀ ਉਮੀਦ ਆਸ ਕਰਦੇ ਹਾਂ ਜੀ, ਗਵਰਨਰ ਸਾਹਿਬ ਕਹਿ ਕੇ ਗਏ ਨੇ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਹੈ, ਪਰ ਟੋਕਨ ਵੀ ਸਭ ਤੋਂ ਵੱਧ ਵੱਡਾ ਰਿਲੀਫ ਤਾਂ ਸਭ ਤੋਂ ਪਹਿਲਾਂ ਚਾਹੀਦਾ ਹੁੰਦਾ ਹੈ। ਤੇ ਉਸ ਤੋਂ ਬਾਅਦ ਤਾਂ ਜਿਵੇਂ ਜਿਵੇਂ ਜ਼ਰੂਰਤ ਹੋਵੇ ਉਹ ਉਸ ਹਿਸਾਬ ਨਾਲ। ਹੁਣ ਜਿੱਥੇ 4.5 ਲੱਖ ਏਕੜ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ, ਲੱਖਾਂ ਪਸ਼ੂਆਂ ਦਾ ਨੁਕਸਾਨ ਹੋ ਗਿਆ ਹੋਵੇ, ਹਜ਼ਾਰਾਂ ਘਰ ਨੇ ਜਿਹੜੇ ਉਹ ਟੁੱਟ ਗਏ ਹੋਣ, ਇੰਨਾ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ ਹੋਵੇ, ਉੱਥੇ 1600 ਕਰੋੜ ਨਾਲ ਤਾਂ ਕੁਝ ਵੀ ਨਹੀਂ ਚੱਲਣਾ ਹੈਗਾ। ਪਰ ਫਿਰ ਵੀ ਮੈਂ ਮੰਨ ਕੇ ਚੱਲਦਾ, ਜੇ ਗਵਰਨਰ ਸਾਹਿਬ ਕਹਿ ਕੇ ਗਏ ਨੇ ਇਹ ਗੱਲ ਤੇ ਉਹਨਾਂ ਦੀ ਗੱਲ ਦਾ ਅਸੀਂ ਸਵਾਗਤ ਕਰਦੇ ਹਾਂ। ਪਰ ਜੇ ਦੇਣਾ ਹੁੰਦਾ, ਮੈਨੂੰ ਲੱਗਦਾ ਕਿ ਕਰਨੀ ਔਰ ਕਥਨੀ ਦੇ ਵਿੱਚ ਕਿਤੇ ਕੱਲ੍ਹ ਨੂੰ ਫਰਕ ਨਾ ਨਿਕਲ ਆਵੇ। ਜੇ ਦੇਣਾ ਹੁੰਦਾ ਤਾਂ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਨੇ, ਆ ਕੇ ਅਨਾਉਂਸ ਕਰਕੇ ਗਏ ਨੇ। ਔਰ ਵੈਸੇ ਉਹਨਾਂ ਨੂੰ ਤਾਂ ਆਦਤ ਹੈ ਕਿ ਕਿਤਨਾ ਚਾਹੀਏ, 70,000 ਚਾਹੀਏ ਕਰੋੜ ਚਾਹੀਏ, 80,000 ਕਰੋੜ ਚਾਹੀਏ, 90,000 ਕਰੋੜ ਚਾਹੀਏ। ਉਹੋ ਜਿਹੀ ਆਦਤ ਵਾਲੇ ਪ੍ਰਧਾਨ ਮੰਤਰੀ ਸਾਹਿਬ ਜੇ 1600 ਦੇ ਕੇ ਜਾਣਗੇ ਤੇ ਮਗਰੋਂ ਕੀ ਆਊਗਾ, ਇਹਦਾ ਅੰਦਾਜ਼ਾ ਆਪਾਂ ਲਾ ਹੀ ਸਕਦੇ ਹਾਂ।